ਤੇ ਨਾਅਰੇ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਹੈਗੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲੈਂਡ ਪੂਲਿੰਗ ਨੀਤੀ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਵੀ ਇਹ ਗਵਰਨਮੈਂਟ ਪਾਗਲ ਹੋ ਗਈ ਆ, ਭਗਵੰਤ ਮਾਨ ਪਾਗਲ ਹੋ ਗਿਆ, ਇਹ ਚੱਟੂ ਬਣ ਗਿਆ ਉਹਨਾਂ ਦਾ।
ਜਿਹੜੇ ਇਹਨਾਂ ਦੇ 92 ਭੇਡਾਂ ਨੇ, ਉਹਨਾਂ ਦੇ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ।
ਭੇਡਾਂ? ਕਿਹੜੀਆਂ ਭੇਡਾਂ?
ਭੇਡਾਂ ਜਿਹੜੀਆਂ ਇਹਨਾਂ ਦੇ 92 ਐਮਐਲਏ ਬਣੇ ਹੋਏ ਆ।
ਕਹਿੰਦੇ ਸਾਨੂੰ ਲੋਕਾਂ ਨੇ ਚੁਣਿਆ ਹੈ ਜੀ।
ਲੋਕਾਂ ਨੇ ਚੁਣਿਆ, ਲੋਕਾਂ ਨੇ ਚੁਣਿਆ ਤਾਂ ਭਲਾਈ ਵਾਸਤੇ ਦਾ ਲਾਗੀ ਲੋਕਾਂ ਦੀ ਕਰਦਾ ਜੋ ਕਰ ਲੋ ਜੀ।
ਲੈਂਡ ਪੂਲਿੰਗ ਦੇ ਵਿੱਚ ਐਮਐਲਏ ਐਮਪੀ ਆਪਦੀਆਂ ਜ਼ਮੀਨਾਂ ਦੇ ਦੇਣ। ਜੇ ਸਰਕਾਰ ਪਿੱਛੇ ਨਾ ਹਟੀ ਤਾਂ ਤੁਸੀਂ ਦੇਖਿਓ ਬਾਈ ਜੀ, ਇਹ ਪੰਜਾਬ ਹੈ, ਚੀਕਾਂ ਕਢਾ ਦਿਆਂਗੇ ਇਹਨਾਂ ਨੂੰ, ਦੱਸ ਦਿਆਂਗੇ। ਤੁਸੀਂ ਦੇਖਿਓ ਵੀ ਭੱਜਦਿਆਂ ਨੂੰ ਰਾਹ ਵੀ ਨਹੀਂ ਮਿਲਣਾ ਇਹਨਾਂ ਨੂੰ।
ਉਹ ਕਹਿੰਦੇ ਅਸੀਂ ਪੰਜਾਬ ਦਾ ਭਲਾ ਕਰਨਾ, ਤੁਸੀਂ ਕਹਿੰਦੇ ਅਸੀਂ ਉਹਨਾਂ ਦੀ ਚੀਕਾਂ ਕਢਾ ਦਾਂਗੇ। ਕਿੱਥੇ ਫਰਕ ਪੈ ਗਿਆ ਇੰਨਾ ਇਹ?
ਬਾਈ ਜੀ, ਪ੍ਰੋਬਲਮ ਤਾਂ ਇਹੀ ਹੈ, ਪੰਜਾਬ ਦਾ ਭਲਾ ਕਰਨੀ ਆ, ਇਹ ਪੰਜਾਬ ਨੂੰ ਖਾਣ ਤੁਰੇ ਆ।
ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਜੇ 1 ਰੁਪਈਆ ਵੀ ਮੈਂ ਖਾ ਲਿਆ ਨਾ, ਮੇਰੇ ਵਾਸਤੇ ਜ਼ਹਿਰ ਦੇ ਸਮਾਨ ਆ ਉਹ। ਤੁਸੀਂ ਕਹਿੰਦੇ ਇਹਨਾਂ ਨੇ ਪੰਜਾਬ ਖਾ ਲਿਆ।
ਉਹ ਭਰਾ, ਤੁਸੀਂ ਤੇ ਮੁੱਖ ਮੰਤਰੀ ਨੂੰ ਤਾਂ ਇਹ ਪਾਲਿਸੀ ਪੜ੍ਹਨ ਵੀ ਨਹੀਂ ਦਿੱਤੀ ਗਈ।
ਕਹਿੰਦੇ ਵੀ ਤੁਸੀਂ ਝੰਡਾ ਸਾਰਾ ਤੁਸੀਂ ਚੁੱਕਣਾ ਹੈ, ਹਰੇਕ ਤੁਸੀਂ ਸਵਾਲ ਕਰਨਾ ਹੈ, ਹੋਰ ਬੰਦੇ ਕਿੱਥੇ ਗਏ, ਉਹ ਕਿਉਂ ਨਹੀਂ ਪੁੱਛਦੇ? ਤੁਸੀਂ ਹੁਣ ਸੱਸ ਨੂੰਹ ਦੇ ਝਗੜਿਆਂ 'ਚ ਵੀ ਵੜ ਗਏ।
ਇਹ ਵੀ ਇਸ ਤਰ੍ਹਾਂ ਹੀ ਲੋਕਾਂ 'ਚ ਬੈਠਦਾ ਸੀ ਜਦੋਂ ਹੈ ਨਹੀਂ ਸੀ ਸੱਤਾ ਦੇ ਵਿੱਚ। ਇਹ ਵੀ ਹਰ ਇੱਕ ਗੱਲ 'ਚ ਸਾਡੇ ਨਾਲ ਹੁੰਦਾ ਸੀ, ਬੰਦੀ ਸਿੰਘਾਂ ਦੀ ਗੱਲ ਵੀ ਇਹ ਕਰਦਾ ਸੀ। ਜਦੋਂ ਗੁਰਬਖਸ਼ ਸਿੰਘ ਅੰਬਾਲੇ ਜਾ ਕੇ ਬੈਠਿਆ, ਇਹ ਉੱਥੇ ਵੀ ਪਹੁੰਚਿਆ, ਇਹ ਚੰਡੀਗੜ੍ਹ ਵੀ ਪਹੁੰਚਿਆ, ਕਹਿੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਅੱਜ ਬੰਦੀ ਸਿੰਘ ਨੂੰ ਭੁੱਲ ਗਏ।
ਮੇਰੇ ਪਿੰਡ ਦੇ ਵਿੱਚ ਚਲੋ ਕੋਈ ਬੰਦੇ ਕੰਸੈਂਟ ਦਿਖਾ ਦਿਓ।
ਤੁਹਾਡੇ ਪਿੰਡ ਹੈ ਨਹੀਂ ਕੋਈ, ਕਿਸੇ ਨੇ ਹਾਮੀ ਭਰੀ ਆ?
ਕਿਸੇ ਬੰਦੇ ਨੇ ਕੰਸੈਂਟ ਨਹੀਂ, 100% ਸਾਰੇ ਬੰਦੇ ਇੱਥੇ ਬੈਠੇ ਆ, ਇੱਕ ਹੀ ਬੰਦਾ ਨਹੀਂ ਹੈ।
ਭਗਵੰਤ ਮਾਨ ਤਾਂ ਦੱਸ ਦਵੇ ਪਬਲਿਕ ਵਿੱਚ ਕਾਹਤੇ ਨਹੀਂ ਆਉਂਦਾ। ਲੁਧਿਆਣੇ ਇਕੱਠ ਕਰਿਆ, ਜਿਹੜੇ ਕਿਸਾਨਾਂ ਦੇ ਮੇਨ ਆਮ ਬੰਦੇ ਤੇ ਸਭ ਘਰਾਂ 'ਚ ਡਿਟੇਨ ਕਰ ਲਏ। ਫਿਰ ਸਟੇਜ ਤੇ ਚੜ੍ਹ ਕੇ ਬੋਲ ਰਹੇ ਆ, ਉੱਥੇ ਮੈਨੂੰ ਕੋਈ ਆਇਆ ਹੀ ਨਹੀਂ ਮੇਰੇ ਨਾਲ ਡਿਬੇਟ ਕਰਨ। ਤੁਸੀਂ ਉਰੇ, ਤੁਸੀਂ ਪੱਤਰਕਾਰ ਉਰੇ ਬੁਲਾ ਲਓ, ਆਪਾਂ ਬਹਿ ਜਾਂਦੇ ਸਰ, ਮੇਰੇ ਨਾਲੇ ਗੱਲ ਵੀ ਮੈਂ ਇੱਕ ਛੋਟਾ ਜਿਹਾ ਇਨਸਾਨ ਹਾਂ।
ਬਹਿ ਜਾਓਗੇ? ਮੁੱਖ ਮੰਤਰੀ ਨਾਲ ਬਹਿ ਜਾਓਗੇ?
ਜੀ ਹਾਂ, ਬਹਿ ਜਾਊਂਗਾ ਮੈਂ।
ਸਮਝਾ ਦੋਗੇ ਉਹਨਾਂ ਨੂੰ?
ਨਹੀਂ, ਪੰਜ ਚਾਰ ਗੱਲਾਂ ਦਾ ਜਵਾਬ ਇਹ ਦੇ ਦੇਵੇ।
ਉਹ ਬੈਠੇ ਤਾਂ ਹੈ ਕਿਸਾਨਾਂ ਨਾਲ, ਖੰਨੇ ਇੱਕ ਪਿੰਡ ਦੇ ਵਿੱਚ ਮੋਟਰ ਦੇ ਉੱਤੇ ਸਾਰੇ ਕਿਸਾਨ ਖੁਸ਼ ਸੀ।
ਨਹੀਂ ਨਹੀਂ, ਆਏਂ ਤਾਂ ਫਿਰ ਮੈਂ ਬਹਿ ਜਾਂਦਾ ਆਪਣੇ ਬੰਦੇ ਲੈ ਕੇ।
ਇੱਕ ਪਾਸੇ ਇਹ ਤਾਂ ਸਰਕਾਰ ਆ ਜਿਹੜੀ ਭਿਖਾਰੀਆਂ ਨੂੰ ਫੜਨ ਡਈ ਆ, ਦੂਜੇ ਪਾਸੇ ਠੂਠਾ ਫੜਾ ਰਹੀ ਆ।
ਚੰਡੀਗੜ੍ਹ ਅੰਗਰੇਜ਼ਾਂ ਨੇ ਵਸਾਈ ਤੀ ਉਸ ਟਾਈਮ ਦੇ ਵਿੱਚ। ਅੱਜ ਵੀ ਚੰਡੀਗੜ੍ਹ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਗਈ, ਨਾ ਸੜਕਾਂ ਦੀ ਪ੍ਰੋਬਲਮ, ਨਾ ਕਿਸੇ ਤਰੀਕੇ ਦੀ। ਇਹਨਾਂ ਨੇ ਕਿੰਨੇ ਸ਼ਹਿਰ ਵਸਾ ਲਏ ਕੰਜਰਾਂ ਨੇ, ਇਹਨਾਂ ਦੀਆਂ ਪ੍ਰੋਬਲਮਾਂ ਹੀ ਪ੍ਰੋਬਲਮਾਂ ਹੈ।
ਸੋ ਇਸ ਸਮੇਂ ਕਿਸਾਨ ਜਿਹੜੇ ਹੈਗੇ ਆ, ਉਹ ਟਰੈਕਟਰ ਮਾਰਚ ਕੱਢਦੇ ਹੋਏ ਸ਼ਹਿਰ ਦਾ ਗੇੜਾ ਦੇ ਰਹੇ ਆ ਤੇ ਇਹ ਆਪਣਾ ਰੋਸ ਜਤਾਇਆ ਜਾ ਰਿਹਾ ਕਿ ਜੋ ਇਹ ਪਾਲਿਸੀ ਸਾਡੇ ਖਿਲਾਫ ਜਾਰੀ ਕੀਤੀ ਗਈ ਆ, ਇਹ ਸਾਨੂੰ ਮਨਜ਼ੂਰ ਨਹੀਂ। ਸਰਕਾਰ ਦਾ ਪੱਖ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪਾਲਿਸੀ ਨੂੰ ਲੈ ਕੇ ਆ ਰਹੇ ਹਾਂ, ਪਰ ਦੂਜੇ ਪਾਸੇ ਕਿਸਾਨ ਇਸ ਦੇ ਨਾਲ ਸਹਿਮਤ ਨਹੀਂ ਆ। ਤਾਂ ਟਰੈਕਟਰ ਮਾਰਚ ਜਿਹੜਾ ਹੈਗਾ, ਵੱਡੀ ਗਿਣਤੀ ਦੇ ਵਿੱਚ ਟਰੈਕਟਰਾਂ ਨੂੰ ਲੈ ਕੇ ਰੋਡ ਰੋਡ ਤੋਂ ਹੁੰਦਾ ਹੋਇਆ ਰੋਪੜ ਸ਼ਹਿਰ ਦੇ ਵਿੱਚ ਪੂਰੇ ਸ਼ਹਿਰ ਦਾ ਗੇੜਾ ਲਾਊਗਾ ਤੇ ਸੁਨੇਹਾ ਸਪਸ਼ਟ ਹੈ ਸਰਕਾਰ ਨੂੰ ਕਿ ਅਸੀਂ ਆਪਣੀਆਂ ਜ਼ਮੀਨਾਂ ਇਸ ਪਾਲਿਸੀ ਦੇ ਤਹਿਤ ਨਹੀਂ ਦੇਣੀਆਂ। ਸੋ ਤੁਸੀਂ ਦੇਖ ਰਹੇ ਹੋ ਕਿ ਲੰਬਾ ਟਰੈਕਟਰ ਮਾਰਚ ਹੈ, ਸੌਆਂ ਦੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਟਰੈਕਟਰ ਜਿਹੜੇ ਹੈਗੇ ਉਹ ਸ਼ਾਮਲ ਹੋਏ ਹੈ ਤੇ ਨਾਅਰੇ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਹੈਗੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਐਮਐਲਏ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਲੈਂਡ ਪੂਲਿੰਗ ਨੀਤੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੋ ਇਹ ਪਾਲਿਸੀ ਜਿਹੜੀ ਹੈਗੀ ਆ, ਹਾਂਜੀ, ਕਿਹੜੇ ਹੱਕਾਂ ਦੀ ਗੱਲ?
ਸਾਡੇ ਹੱਕ ਹੈ ਜਿਹੜੇ ਸੱਤ ਪਿੰਡਾਂ ਦੀਆਂ ਜ਼ਮੀਨਾਂ ਖੋਹ ਰਹੇ ਲੈਂਡ ਪੂਲਿੰਗ ਪਾਲਿਸੀ ਵਿੱਚ, ਜਿਹੜੇ ਇਹਨਾਂ ਦੇ 92 ਭੇਡਾਂ ਨੇ, ਉਹਨਾਂ ਦੇ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ।
ਭੇਡਾਂ? ਕਿਹੜੀਆਂ ਭੇਡਾਂ?
ਭੇਡਾਂ ਜਿਹੜੀਆਂ ਇਹਨਾਂ ਦੇ 92 ਐਮਐਲਏ ਬਣੇ ਹੋਏ ਆ।
ਉਹ ਕਹਿੰਦੇ ਸਾਨੂੰ ਲੋਕਾਂ ਨੇ ਚੁਣਿਆ ਹੈ ਜੀ।
ਲੋਕਾਂ ਨੇ ਚੁਣਿਆ, ਲੋਕਾਂ ਨੇ ਚੁਣਿਆ ਦਾ ਭਲਾਈ ਵਾਸਤੇ ਦਾ ਲਾਗੀ ਲੋਕਾਂ ਦੀਆਂ ਕਰਦਾ ਜੋ ਕਰ ਲੋ ਜੀ, ਠੀਕ ਹੈ ਨਾ?
ਤੁਹਾਨੂੰ ਲੱਗਦਾ ਨਹੀਂ ਵੀ ਤੁਹਾਡੀ ਭਲਾਈ ਹੈ ਇਹਦੇ ਵਿੱਚ? ਉਹ ਸਰਕਾਰ ਤਾਂ ਇਹੀ ਕਹਿੰਦੀ।
ਭਲਾਈ ਨਹੀਂ ਹੈਗੀ ਜੀ। ਹਾਂਜੀ, ਸਾਡੀ ਭਲਾਈ ਹੈ ਜੀ?
ਸਰਕਾਰ ਤਾਂ ਕਹਿੰਦੀ ਭਲਾਈ ਹੈ ਤੁਹਾਡੀ ਇਹਦੇ ਵਿੱਚ।
ਕੌਣ? ਕੋਈ ਸਾਡੀ ਭਲਾਈ ਨਹੀਂ ਹੈਗੀ। ਜੇ ਸਾਡੀ ਭਲਾਈ ਹੁੰਦੀ, ਅਸੀਂ ਕਾਹਨੂੰ ਇੱਥੇ ਸੜਕਾਂ 'ਤੇ ਘੁੰਮਦੇ ਮਹੀਨੇ ਤੋਂ? ਹਾਂਜੀ।
ਮਹੀਨਾ ਤੋਂ ਸੜਕਾਂ ਤੇ ਤੁਹਾਨੂੰ ਧੱਕੇ ਸਰਕਾਰ ਕਰਕੇ ਮਿਲ ਰਹੇ ਹੈ?
ਹੋਰ ਕਾਹਦੇ ਕਰਕੇ ਮਿਲਿਆ ਜੀ? ਅਸੀਂ ਆਪਣੇ ਬੱਚੇ ਛੱਡੇ, ਡੰਗਰ ਵੱਛਾ ਛੱਡਿਆ, ਸਭ ਕੁਝ ਛੱਡ ਕੇ ਇੱਥੇ ਅਸੀਂ ਧੱਕੇ ਖਾ ਰਹੇ ਨੇ ਸੜਕਾਂ ਤੇ ਜੀ।
ਸਰਕਾਰ ਤਾਂ ਕਹਿੰਦੀ ਤੁਹਾਡੇ ਹੱਕ ਦੇ ਵਿੱਚ ਪਾਲਿਸੀ ਬਹੁਤ ਵਧੀਆ ਜਾ ਰਹੀ ਹੈ ਜੀ, ਇਹ ਤੁਹਾਨੂੰ ਵਪਾਰ ਕਰਨਾ ਆ ਜਾਊਗਾ, ਤੁਹਾਡਾ ਜੀਵਨ ਪੱਧਰ ਉੱਚਾ ਹੋ ਜਾਊਗਾ ਜੀ।
ਨਹੀਂ, ਉਹ ਜ਼ਿਮੀਦਾਰ ਤਾਂ ਵਪਾਰ ਪਹਿਲਾਂ ਹੀ ਸਿੱਖਿਆ ਵਾ, ਬੱਚੇ ਜੰਮਦੇ ਹੀ ਵਪਾਰ ਸਿੱਖ ਜਾਂਦੇ ਜ਼ਿਮੀਦਾਰਾਂ ਦੇ ਜੀ। ਉਹਨਾਂ ਨੂੰ ਵਪਾਰ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਜ਼ਿਮੀਦਾਰ ਤਾਂ ਖੇਤੀ 'ਚ ਪੈਦਾ ਹੋਇਆ, ਖੇਤੀ 'ਚ ਸਿੱਖ ਰਿਹਾ, ਠੀਕ ਹੈ ਨਾ? ਹਾਂਜੀ,
ਖੇਤੀ ਛੱਡ ਕੇ ਤੁਹਾਨੂੰ ਲੋੜ ਨਹੀਂ ਕਿਸੇ ਹੋਰ ਪਾਸੇ।
ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਆਪਣੇ ਬੱਚੇ ਨਹੀਂ ਭੁੱਖੇ ਮਾਰਨੇ। ਹਾਂਜੀ, ਕਿਸੇ
ਕਿਵੇਂ ਰੇਸ਼ਮ ਜੀ, ਕਿਵੇਂ ਦੇਖਦੇ ਹੋ?
ਬਾਈ ਦੇਖੋ, ਤੁਸੀਂ ਦੇਖੋ ਉਤਸ਼ਾਹ ਕਿੰਨਾ, ਮਤਲਬ ਲੋਕ ਜਾਗ ਚੁੱਕੇ ਆ। ਮਕਸਦ ਜਿਹੜਾ ਐਸਕੇਐਮ ਦਾ ਇਹ ਸੀ ਵੀ ਲੋਕਾਂ ਨੂੰ ਜਾਗਰੂਕ ਕਰਨਾ ਹੈ। ਕੋਈ ਭਰਾ ਜ਼ਮੀਨ ਦੇਣੇ ਨੂੰ ਤਿਆਰ ਨਹੀਂ। ਜੇ ਕੋਈ ਇੱਕਾ ਦੁੱਕਾ ਹੈ ਵੀ ਸਰਕਾਰ ਦਾ ਕੋਈ ਬੰਦਾ ਹੋ ਸਕਦਾ। ਅਸੀਂ ਕਹਿੰਦੇ ਵੀ ਪਹਿਲਾਂ ਐਮਐਲਏ ਐਮਪੀ ਆਪਦੀਆਂ ਜ਼ਮੀਨਾਂ ਦੇ ਦੇਣ, ਲੈਂਡ ਪੂਲਿੰਗ ਦੇ ਵਿੱਚ ਐਮਐਲਏ ਐਮਪੀ ਆਪਦੀਆਂ ਜ਼ਮੀਨਾਂ ਦੇ ਦੇਣ। ਜੇ ਸਰਕਾਰ ਪਿੱਛੇ ਨਾ ਹਟੀ ਤਾਂ ਤੁਸੀਂ ਦੇਖਿਓ ਬਾਈ ਜੀ, ਇਹ ਪੰਜਾਬ ਹੈ, ਚੀਕਾਂ ਕਢਾ ਦਿਆਂਗੇ ਇਹਨਾਂ ਨੂੰ, ਦੱਸ ਦਿਆਂਗੇ। ਤੁਸੀਂ ਦੇਖਿਓ ਵੀ ਭਾਦਿਆਂ ਨੂੰ ਰਾਹ ਵੀ ਨਹੀਂ ਮਿਲਣਾ ਇਹਨਾਂ ਨੂੰ।
ਉਹ ਕਹਿੰਦੇ ਅਸੀਂ ਪੰਜਾਬ ਦਾ ਭਲਾ ਕਰਨਾ, ਤੁਸੀਂ ਕਹਿੰਦੇ ਅਸੀਂ ਉਹਨਾਂ ਦੇ ਚੀਕਾਂ ਕਢਾ ਦਾਂਗੇ। ਕਿੱਥੇ ਫਰਕ ਪੈ ਗਿਆ ਇੰਨਾ ਇਹ?
ਬਾਈ ਜੀ, ਪ੍ਰੋਬਲਮ ਤਾਂ ਇਹੀ ਹੈ, ਪੰਜਾਬ ਦਾ ਭਲਾ ਕਰਨੀ ਹੈ, ਪੰਜਾਬ ਨੂੰ ਖਾਣ ਤੁਰੇ ਆ, ਮਤਲਬ ਇਸ ਨੀਤੀ ਤੁਰੇ। ਤੁਸੀਂ ਇਹ ਦੇਖੋ, ਜਿਸ ਦਿਨ ਦੀ ਸਰਕਾਰ ਆਈ ਹੈ, ਹੁਣ ਇਹ ਤੁਸੀਂ ਕੱਲ ਦੀ ਪ੍ਰਪੋਜ਼ ਦੇਖ ਲਓ, 25,000 ਕਰੋੜ ਸਰਕਾਰ ਤਕਰੀਬਨ ਹੋਰ ਕਰਜ਼ਾ ਚੱਕ ਰਹੀ ਹੈ। ਸਰਕਾਰ ਦਿਨ ਪਰ ਦਿਨ ਇਹਨਾਂ ਨੇ ਕਰਜ਼ੇ ਕਿਨੂੰ ਵੱਧ ਰਹੀ ਹੈ।
ਉਹ ਕਹਿੰਦੇ, ਮੁੱਖ ਮੰਤਰੀ ਸਾਹਿਬ ਕਹਿੰਦੇ ਜੇ 1 ਰੁਪਈਆ ਵੀ ਮੈਂ ਖਾ ਲਿਆ ਨਾ, ਮੇਰੇ ਵਾਸਤੇ ਜ਼ਹਿਰ ਦੇ ਸਮਾਨ ਆ ਉਹ। ਤੁਸੀਂ ਕਹਿੰਦੇ ਇਹਨਾਂ ਨੇ ਪੰਜਾਬ ਖਾ ਲਿਆ।
ਉਹ ਭਰਾ, ਤੁਸੀਂ ਤੇ ਮੁੱਖ ਮੰਤਰੀ ਨੂੰ ਤਾਂ ਇਹ ਪਾਲਿਸੀ ਪੜ੍ਹਨ ਵੀ ਨਹੀਂ ਦਿੱਤੀ ਗਈ। ਤੁਸੀਂ ਇਹ ਦੇਖੋ ਵੀ ਜਿਹੜੀ ਬਿਊਰੋਕ੍ਰੇਸੀ ਸਾਰੀ ਦਿੱਲੀ ਵਾਲਿਆਂ ਨੇ ਆਪਦੇ ਕਬਜ਼ੇ 'ਚ ਕਰ ਲਈ ਹੈ।
ਉਹਨਾਂ ਨੇ ਸੀਐਮ ਦੇ ਹੱਥ ਦੇ ਵਿੱਚ ਜਿਹੜਾ ਇਹ ਵਿਭਾਗ ਤਾਂ ਉਹ ਵੀ ਲੈ ਲਿਆ ਉਸ ਤੋਂ। ਸੀਐਮ ਨੂੰ ਤਾਂ ਖੁਦ ਨੂੰ ਪਤਾ ਨਹੀਂ ਇਸ ਪਾਲਿਸੀ ਬਾਰੇ, ਲਾਗੂ ਕੋਈ ਹੋਰ ਕਰਾ ਰਿਹਾ ਹੈ, ਦਿੱਲੀ ਵਾਲੇ ਕਰਵਾ ਰਹੇ ਹੈ। ਅਤੇ ਖਾਣਾ ਵੀ ਬਾਈ ਜੀ ਉਹਨਾਂ ਨੇ, ਤੁਸੀਂ ਇਹ ਦੇਖੋ ਜੇ ਇਲੈਕਸ਼ਨ ਦੇ ਸਮੇਂ ਜਿਹੜੇ ਇਹਨਾਂ ਦਾ ਦਿੱਲੀ ਤੋਂ ਆਏ ਵੀ ਸੀ ਟੀਮਾਂ ਸੀ, ਉਹਨਾਂ ਨੇ ਪੰਜਾਬ ਦੇ ਕਈ ਨੌਜਵਾਨਾਂ ਨੂੰ ਲਾਰੇ 'ਚ ਰੱਖ ਕੇ ਕਰੋੜਾਂ ਰੁਪਈਆ ਉਹਨਾਂ ਤੋਂ ਖਾ ਗਏ।
ਜੇ ਉਹਨਾਂ ਨੂੰ ਪਤਾ ਨਹੀਂ ਤਾਂ ਮੁੱਖ ਮੰਤਰੀ ਸਾਹਿਬ ਸਟੇਜ ਤੋਂ ਫਾਇਦੇ ਕਿੱਦਾਂ ਗਿਣਾ ਰਹੇ ਆ? ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਤੁਹਾਨੂੰ ਕਿਸੇ ਨੇ ਮਜਬੂਰ ਨਹੀਂ ਕਰਨਾ, ਤੁਹਾਡੀ ਮਰਜ਼ੀ ਆ, ਤੁਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਜੀਵਨ ਪੱਧਰ ਉੱਚੇ ਕਰੋ, ਤੁਹਾਨੂੰ 1000 ਗਜ਼ ਦਾ ਰਿਹਾਇਸ਼ੀ ਪਲਾਟ ਮਿਲਣਾ, 200 ਗਜ਼ ਦਾ ਕਮਰਸ਼ੀਅਲ ਮਿਲਣਾ। ਹਰ ਗੱਲ ਤਾਂ ਮੁੱਖ ਮੰਤਰੀ ਸਾਹਿਬ ਆਪ ਦੱਸ ਰਹੇ, ਤੁਸੀਂ ਕਹਿੰਦੇ ਉਹਨਾਂ ਨੂੰ ਪਤਾ ਕੁਛ ਨਹੀਂ।
ਉਹ ਤਾਂ ਹੀ ਤਾਂ ਅਸੀਂ ਸੀਐਮ ਨੂੰ ਦੱਸਦੇ ਵੀ ਤਾਂ ਸਾਡੀਆਂ ਤਿੰਨ ਸ਼ੂਗਰ ਮਿਲ, ਖੰਡ ਮਿੱਲਾਂ ਇਹਨਾਂ ਨੇ ਬੰਦ ਕਰਵਾ ਕੇ, ਤਿੰਨ ਇਸ ਟਾਈਮ ਬੁਢਲਾਡਾ, ਫਰੀਦਕੋਟ ਤੇ ਜਗਰਾਉਂ ਖੰਡ ਮਿੱਲਾਂ ਬੰਦ ਹੋ ਚੁੱਕੀਆਂ, ਜਿਨ੍ਹਾਂ ਦੀ ਸੈਂਕੜੇ ਏਕੜ ਜ਼ਮੀਨ ਬਾਈ ਜੀ, ਜਿਨ੍ਹਾਂ ਦੇ ਵਿੱਚ ਹਲੇ ਸਿਰਫ 10% ਡਿਵੈਲਪਮੈਂਟ ਹੋਈ ਹੈ, 15 15 20 20 ਸਾਲ ਹੋ ਚੁੱਕੇ। ਤੁਸੀਂ ਇਹ ਦੇਖੋ ਵੀ ਉੱਥੇ ਜਿੰਨੀਆਂ ਮਰਜ਼ੀ ਕਲੋਨੀਆਂ ਇਹ ਵਸਾ ਲੈਣ, ਜਿੰਨਾ ਇਹਨਾਂ ਦਾ ਦਿਲ ਕਰਦਾ। ਕੱਲਾ ਹੀ ਨਹੀਂ, ਮੋਹਾਲੀ ਦੇ ਵਿੱਚ ਤੁਸੀਂ ਚਲੇ ਜਾਓ ਉਸ ਸਾਈਡ ਦੇ ਵਿੱਚ ਕਿੰਨਾ, ਲੇਕਿਨ ਜਿਹੜੀਆਂ ਅਸਲੀ ਪਾਲਿਸੀਆਂ ਉਹ ਸਰਕਾਰ ਬਣਾ ਰਹੀ। ਅਸੀਂ ਇਹਨਾਂ ਨੂੰ ਮੰਗ ਪੱਤਰ ਇਹਨਾਂ ਦੇ ਐਮਐਲਏ ਨੂੰ ਮਿਲ ਚੁੱਕੇ ਹਾਂ। ਤੁਸੀਂ ਅੱਜ ਅਦਰ ਸਟੇਟਾਂ ਦੀ ਤਰ੍ਹਾਂ, ਜਿਸ ਤਰ੍ਹਾਂ ਹਿਮਾਚਲ, ਰਾਜਸਥਾਨ ਨੇ ਆਪ ਦੇ ਕਾਨੂੰਨ ਬਣਾਏ ਹੈ, ਤੁਸੀਂ ਵੀ ਬਣਾਓ ਵੀ ਬਾਹਰੋਂ ਆ ਕੇ ਕੋਈ ਇੱਥੇ ਨਾ ਖਰੀਦੇ ਜ਼ਮੀਨ। ਤੁਸੀਂ ਪੰਜਾਬ ਦੇ ਪਾਣੀਆਂ ਦੀ ਹੱਕਾਂ ਦੀ ਗੱਲ ਕਰੋ, ਲੇਕਿਨ ਸਰਕਾਰ ਜਿੱਥੇ ਫੇਲ ਹੋ ਚੁੱਕੀ। ਤੁਸੀਂ ਇਹ ਦੇਖੋ, ਸਰਕਾਰ ਕਹਿੰਦੀ ਸੀ ਬੀਬੀਐਮਬੀ ਤੇ ਉੱਤੇ ਜਿਹੜੀ ਸੈਂਟਰ ਦੀ ਫੋਰਸ ਲੱਗ ਚੁੱਕੀ ਹੈ। ਬਾਈ ਜੀ, ਜਿਹੜਾ ਚੰਡੀਗੜ੍ਹ ਸੀ ਸਾਡਾ ਹੀ ਸੀ, ਉੱਥੇ 60-40 ਦੀ ਰੇਸ਼ੋ ਸੀ ਕਿਸੇ ਟਾਈਮ ਦੇ ਵਿੱਚ, ਜਦੋਂ ਅੱਜ ਤੋਂ 80 ਦੇ ਦਹਾਕਿਆਂ ਦੇ ਵਿੱਚ ਹਰਿਆਣਾ 40% ਦੀ, ਅਸੀਂ ਸਾਡੇ 60% ਹੀ ਨੌਕਰੀਆਂ। ਅੱਜ ਜਿਹੜੀਆਂ ਉੱਥੇ ਆਪਣੇ ਕਾਲਜ ਸਕੂਲ ਹੈ ਨਾ, ਉਹਨਾਂ ਦੇ ਵਿੱਚ ਪੋਸਟਾਂ ਖਾਲੀ ਪਈਆਂ। ਪੰਜਾਬ ਸਰਕਾਰ ਜਿਹੜਾ ਭਗਵੰਤ ਮਾਨ, ਅਸੀਂ ਕਹਿੰਦਾ ਵੀ ਇਹਨਾਂ ਦਾ ਕੋਈ ਐਮਐਲਏ ਸਾਡੇ ਬਰਾਬਰ ਬੈਠੇ ਤਾਂ ਸਹੀ ਬਾਈ ਜੀ। ਹੁਣ ਸੀਐਮ ਕੋਲ ਤਾਂ ਆਪਦਾ ਪਲੇਟਫਾਰਮ ਹੈ, ਮੀਡੀਆ ਆਪਦਾ ਉਹਨਾਂ ਨੇ ਕਵਰ ਰੱਖਿਆ ਵਾ, ਜਿਹੜਾ ਉਹਨਾਂ ਦਾ ਮੀਡੀਆ ਹੈ। ਤੁਹਾਡੇ ਵਰਗੇ ਨਹੀਂ ਵੀਰ, ਤੁਸੀਂ ਤਾਂ ਲੋਕਾਂ ਦੀ ਗੱਲ ਕਰਨ ਵਾਲੇ, ਲੇਕਿਨ ਉਹਨਾਂ ਨੇ ਸਪੈਸ਼ਲ ਆਪਣਾ ਰੱਖਿਆ ਵਾ ਏ, ਜਿਹੜਾ ਸਿਰਫ ਉਹਨਾਂ ਦੀ ਗੱਲ ਪਹੁੰਚਾਉਂਦਾ। ਤੁਸੀਂ ਇਹ ਦੇਖੋ, ਪੰਜਾਬ ਦਾ ਉੱਥੇ ਸਿਰਫ 5% ਹਿੱਸਾ ਰਹਿ ਗਿਆ ਇਸ ਟਾਈਮ, ਕਿਉਂਕਿ ਪੰਜਾਬ ਦੇ ਨੌਜਵਾਨ ਨੂੰ ਜਿਹੜੀਆਂ ਨੌਕਰੀਆਂ ਦਿੰਦੇ, ਪੰਜਾਬ ਸਰਕਾਰ ਕੋਟਾ ਆਪਦਾ ਭਰ ਨਹੀਂ ਰਹੀ ਬਾਈ ਜੀ। ਮਤਲਬ ਬਦਕਿਸਮਤੀ ਇੰਨੀ ਹੈ, ਲੋਕਾਂ ਨੂੰ ਸਮਝਣਾ ਪੈਣਾ ਹੈ, ਇਹ ਲੈਂਡ ਪੂਲਿੰਗ ਦੇ ਜ਼ਰੀਏ ਇਹ ਕਰੋੜਾਂ ਰੁਪਈਆ ਕਰਜ਼ ਦਾ ਚੁੱਕ ਕੇ।
ਉਹ ਕਹਿੰਦੇ ਵੀ ਤੁਸੀਂ ਝੰਡਾ ਸਾਰਾ ਤੁਸੀਂ ਚੁੱਕਣਾ ਹੈ, ਹਰੇਕ ਤੁਸੀਂ ਸਵਾਲ ਕਰਨਾ ਹੈ, ਹੋਰ ਬੰਦੇ ਕਿੱਥੇ ਗਏ, ਉਹ ਕਿਉਂ ਨਹੀਂ ਪੁੱਛਦੇ? ਤੁਸੀਂ ਹੁਣ ਸੱਸ ਨੂੰਹ ਦੇ ਝਗੜਿਆਂ 'ਚ ਵੀ ਵੜ ਗਏ, ਹਰੇਕ ਥਾਂ ਤੁਸੀਂ ਪ੍ਰਧਾਨ ਹੋਏ ਪਏ ਭਾਈ।
ਬਾਈ ਜੀ, ਜਿਨ੍ਹਾਂ ਨੂੰ ਲੋਕਾਂ ਨੂੰ ਦਰਦ ਹੈ ਪੰਜਾਬ ਦਾ, ਉਹਨਾਂ ਨੇ ਜਦੋਂ ਸੀਐਮ ਸੀ ਨਾ ਇਹ ਪਹਿਲਾਂ, ਇਹ ਵੀ ਇਸ ਤਰ੍ਹਾਂ ਹੀ ਲੋਕਾਂ 'ਚ ਬੈਠਦਾ ਸੀ ਜਦੋਂ ਹੈ ਨਹੀਂ ਸੀ ਸੱਤਾ ਦੇ ਵਿੱਚ। ਇਹ ਵੀ ਹਰ ਇੱਕ ਗੱਲ 'ਚ ਸਾਡੇ ਨਾਲ ਹੁੰਦਾ ਸੀ, ਬੰਦੀ ਸਿੰਘਾਂ ਦੀ ਗੱਲ ਵੀ ਇਹ ਕਰਦਾ ਸੀ। ਜਦੋਂ ਗੁਰਬਖਸ਼ ਸਿੰਘ ਅੰਬਾਲੇ ਜਾ ਕੇ ਬੈਠਿਆ, ਇਹ ਉੱਥੇ ਵੀ ਪਹੁੰਚਿਆ, ਇਹ ਚੰਡੀਗੜ੍ਹ ਵੀ ਪਹੁੰਚਿਆ, ਕਹਿੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਅੱਜ ਬੰਦੀ ਸਿੰਘ ਇਹਨੂੰ ਭੁੱਲ ਗਏ। ਮਤਲਬ ਇਹਨੇ ਜਿੰਨੀਆਂ ਗੱਲਾਂ ਕੀਤੀਆਂ ਏ, ਤੁਸੀਂ ਦੇਖੋ ਹੁਣ ਸਰਕਾਰ ਨੂੰ ਇਸ ਤੇ ਵੀ ਬੈਕ ਆਉਣਾ ਪੈਣਾ। ਜੇ ਅੱਜ ਇਹ ਲੋਕ ਜਿਹੜੇ ਧਰਤੀ ਨਾਲ ਜੁੜੇ ਹੋਏ ਆ, ਜਿਹੜੇ ਆਪਦੇ ਖਿੱਤੇ ਨਾਲ ਜੁੜੇ ਹੋਏ, ਜਿਹਨਾਂ ਨੂੰ ਫਿਕਰ ਹੈ ਵੀ ਜਿਹੜੀ ਕੋਈ ਜ਼ਮੀਨ ਇਹਨਾਂ ਨੇ ਲੈਣੀ ਆ 100 ਸਾਲ ਬਾਈ ਡਿਵੈਲਪ ਨਹੀਂ ਹੋ ਸਕਦੀ। ਪੰਜਾਬ ਦੇ ਵਿੱਚ ਇਹ 65,000 ਏਕੜ ਦੀ ਗੱਲ ਹੈ ਨਾ ਬਾਈ ਜੀ, ਜਿਹੜਾ ਇਹਨਾਂ ਦੇ ਦਾ ਕਹਿ ਰਹੇ ਵੀ ਅਸੀਂ ਲੈਣੀ ਹੈ, ਉਹਦੇ ਵਿੱਚ 5000 ਏਕੜ ਜਿਹੜੀਆਂ ਪਈਆਂ ਸਾਡੀਆਂ ਸੜਕਾਂ, ਉਹ ਕਿੱਥੇ ਜਾਣਗੀਆਂ?
15-20% ਜ਼ਮੀਨ ਉਹਨਾਂ ਦੀ ਹੈ ਬਾਈ ਜੀ, ਜਿਹੜਾ ਕੱਲਾ ਕੱਲਾ ਬੰਦਾ ਬੈਠਾ, ਜਿਹੜਾ ਮਰ ਗਿਆ। ਇੱਕ ਜਿਹੜਾ ਬਜ਼ੁਰਗ ਦੀ ਵੀ ਤੁਸੀਂ ਇਹ ਦੇਖੀ ਸੀ ਵੀ ਜਿਨ੍ਹਾਂ ਦੇ ਬੱਚੇ ਹੀ ਨਹੀਂ, ਲਾਦਾਂ ਨਸ਼ੇ ਚਲੇ ਗਈਆਂ, ਮਤਲਬ ਉਹ ਉਸ ਤਰ੍ਹਾਂ ਵੀ ਹਤਿਆਉਣਾ ਚਾਹੁੰਦੇ ਆ ਵੀ 10 ਸਾਲ ਬਾਅਦ ਕਿਸੇ ਨੇ ਬੋਲਣਾ ਹੀ ਨਹੀਂ ਵੀ ਜ਼ਮੀਨ ਕਿਹਦੀ ਆ। ਬਾਈ ਜੀ, ਸਾਡੇ ਮਤਲਬ ਬਹੁਤ ਰੌਲੇ ਪੈਣੇ ਆ, ਥੋੜੇ ਰੌਲੇ ਨਹੀਂ ਹੈਗੇ। ਸਰਕਾਰ ਨੂੰ ਇਸ ਤੇ ਹਟਣਾ ਚਾਹੀਦਾ ਹੈ। ਜੇ ਕਿਸੇ ਭਰਾ ਨੂੰ ਲੋੜ ਹੈ, ਲੋੜਵੰਦ ਹੈ, ਉਹ ਆਪੇ ਆਪਦੀ ਕੀਮਤ ਮੁਤਾਬਕ ਜ਼ਮੀਨ ਵੇਚ ਦੂਗਾ, ਜਿੱਕਣਾ ਪਹਿਲੇ ਸਮੇਂ 'ਚ ਹੁੰਦੀ ਆਈ ਹੈ। ਤੁਸੀਂ ਇਹ ਦੇਖੋ, ਜਿੰਨੇ ਸ਼ਹਿਰ ਵਸਾਏ, ਸੀਵਰੇਜ ਤਾਂ ਸਰਕਾਰ ਤੋਂ ਆਪਦੀ ਸਹੀ ਨਹੀਂ ਪੈ ਸਕੀ। ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਕਰੋੜਾਂ ਰੁਪਈਆ ਇਹਨਾਂ ਦੇ ਵਿਧਾਇਕ ਖਾ ਗਏ ਸੀਵਰੇਜਾਂ ਦੇ ਵਿੱਚੋਂ। ਤੁਸੀਂ ਇਹ ਤਾਂ ਦੇਖ ਸਕਦੇ ਚੰਡੀਗੜ੍ਹ ਅੰਗਰੇਜ਼ਾਂ ਨੇ ਵਸਾਈ ਤੀ ਉਸ ਟਾਈਮ ਦੇ ਵਿੱਚ, ਅੱਜ ਵੀ ਚੰਡੀਗੜ੍ਹ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਗਈ, ਨਾ ਸੜਕਾਂ ਦੀ ਪ੍ਰੋਬਲਮ, ਨਾ ਕਿਸੇ ਤਰੀਕੇ ਦੀ। ਇਹਨਾਂ ਨੇ ਕਿੰਨੇ ਸ਼ਹਿਰ ਵਸਾ ਲਏ ਕੰਜਰਾਂ ਨੇ, ਇਹਨਾਂ ਦੀਆਂ ਪ੍ਰੋਬਲਮਾਂ ਹੀ ਪ੍ਰੋਬਲਮਾਂ ਹੈ।
ਉਹ ਕਹਿੰਦੇ 1992 ਤੋਂ ਕੋਈ ਕਲੋਨੀ ਸਰਕਾਰੀ ਬਣੀ ਹੋ ਨਹੀਂ, ਜਿੰਨਾ ਲੁੱਟ ਕੇ ਖਾਧਾ ਹੈ ਜਾਂ ਲੀਡਰ ਲੁੱਟ ਕੇ ਖਾ ਗਏ ਜਾਂ ਪ੍ਰਾਪਰਟੀਆਂ ਵਾਲੇ ਬਿਲਡਰ ਜਿਹੜੇ ਹੈਗੇ ਉਹ ਲੁੱਟ ਕੇ ਖਾ ਗਏ। ਜੇ ਅੱਜ ਸਰਕਾਰੀ ਕਲੋਨੀ ਬਣੀ ਆ, ਹੁਣ ਇਹਦਾ ਲਾਭ ਮਿਲਣਾ ਲੋਕਾਂ ਨੂੰ। ਚੀਕਾਂ ਲੀਡਰੇ ਮਾਰ ਰਹੇ ਆ, ਫਿਰ ਬਿਲਡਰ ਮਾਰ ਰਹੇ ਆ ਚੀਕਾਂ।
ਬਾਈ, ਤਾਂ ਹੀ ਤਾਂ ਅਸੀਂ ਕਹਿੰਦੇ ਵੀ ਤੁਹਾਡੇ ਕੋਲ ਪਹਿਲੇ ਹੀ ਬਹੁਤ ਪਿਆ ਏਰੀਆ, ਪਹਿਲਾਂ ਉਹਨੂੰ ਡਿਵੈਲਪਮੈਂਟ ਕਰੋ। ਜਿੰਨਾ ਵੀ ਏਰੀਆ ਇਹਨਾਂ ਦਾ ਜਗਰਾਉਂ ਖੰਡ ਮਿਲ ਦਾ 100 ਏਕੜ ਸੜਕ ਤੇ ਪਿਆ ਬਾਈ ਜੀ, ਸਿਰਫ ਉਹਦੇ ਵਿੱਚ ਤਿੰਨ ਪਲਾਟ, ਸਿਰਫ ਤਿੰਨ ਅਜੇ ਤੱਕ ਉੱਥੇ ਕੋਠੀਆਂ ਬਣੀਆਂ, ਸੀਵਰੇਜ ਪ੍ਰੋਪਰ ਪਈ ਵੀ, ਲਾਈਟਾਂ ਦਾ ਸਿਸਟਮ ਪ੍ਰੋਪਰ ਹੈ। 20 ਸਾਲ ਹੋ ਗਏ ਅੱਜ ਉਹਨੂੰ ਡਿਵੈਲਪ ਨਹੀਂ। ਅਸੀਂ ਕਹਿੰਦੇ ਵੀ ਜਿੰਨੀ ਪਈ ਆ ਪ੍ਰਾਪਰਟੀ ਸਰਕਾਰ ਕੋਲ, ਉਹਨੂੰ ਡਿਵੈਲਪ ਕਰੇ, ਉੱਥੇ ਬਣਾਵੇ, ਉਹਨੂੰ ਦੇਖ ਕੇ ਫਿਰ ਹੋਰ ਅੱਗੇ ਵਧਣ। ਲੇਕਿਨ ਇਹ ਨਹੀਂ ਨਾ ਹੈਗਾ ਅੱਜ ਇਹ ਲੈ ਲੈ ਕੇ। ਇਹਨਾਂ ਦਾ ਮੇਨ ਮਕਸਦ ਕੀ ਹੈ ਬਾਈ ਜੀ? ਮੇਨ ਮਕਸਦ ਪੜੋ, ਸਿਰਫ ਪੰਜਾਬ ਸਰਕਾਰ ਇਹਦੇ ਉੱਤੇ ਮੋਟਾ ਕਰਜ਼ ਚੁੱਕਣਾ ਚਾਹੁੰਦੀ ਹੈ। ਉਸ ਕਰਜ਼ ਦੇ ਜ਼ਰੀਏ ਇਹ ਆਪ ਦੀ ਵੀ ਸਾਖ ਬਚਾਉਣਾ ਚਾਹੁੰਦੀ ਹੈ, ਆਪ ਖਾਣਾ ਵੀ ਚਾਹੁੰਦੀ ਹੈ, ਅਗਲੀ ਇਲੈਕਸ਼ਨ 'ਚ ਖਰਚ ਕਰਨਾ ਵੀ ਚਾਹੁੰਦੀ ਹੈ। ਜਿਹੜੀ ਸਰਕਾਰ ਕਰਨਾ ਚਾਹੁੰਦੀ, ਮੇਨ ਮਕਸਦ ਇਹਦਾ ਇਹ ਆ, ਉਹ ਡਿਵੈਲਪਮੈਂਟ ਦਾ ਕੋਈ ਮਕਸਦ ਨਹੀਂ ਬਾਈ ਜੀ। ਬਹੁਤ ਤੁਸੀਂ ਦੇਖ ਲਓ, ਜਿੱਥੇ ਫੈਕਟਰੀਆਂ ਬੰਦ ਪਈਆਂ, ਜਿਸ ਤਰ੍ਹਾਂ ਸਿਸਟਮ ਬੰਦ ਪਿਆ, ਏਰੀਆ ਇੰਨਾ ਪੰਜਾਬ ਦੇ ਵਿੱਚ ਪਿਆ। ਤੁਸੀਂ ਉਹਨਾਂ ਦੀਆਂ ਆਪਦੇ ਮੀਡੀਆ ਜ਼ਰੀਏ ਜਾ ਕੇ ਰਿਪੋਰਟਾਂ ਤਿਆਰ ਕਰੋ। ਪੰਜਾਬ ਸਰਕਾਰ ਤਾਂ 20, 30, 40 ਸਾਲ ਉਸੇ ਨੂੰ ਡਿਵੈਲਪ ਨਹੀਂ ਕਰ ਸਕਦੀ, ਨਵੀਂ ਲੈਣ ਦੀ ਕੋਈ ਲੋੜ ਨਹੀਂ ਇਹਨਾਂ ਨੂੰ।
ਲੱਗਦਾ ਤੁਹਾਨੂੰ ਵੀ ਇਹ ਗੱਲ ਠੀਕ ਆ ਜਿਹੜੀ ਇਹ ਕਹਿ ਰਹੇ ਆ?
ਕਿਹੜੀ ਜੀ? ਹਾਂਜੀ, ਬਿਲਕੁਲ ਠੀਕ ਹੈ ਜੀ।
ਤੁਸੀਂ ਕੀ ਕਹੋਗੇ ਇਸ ਪਾਲਿਸੀ ਬਾਰੇ? ਠੀਕ ਨਹੀਂ ਹੈਗੀ ਪਾਲਿਸੀ?
ਨਰੋਲ ਗਲਤ ਹੈ ਇਹ ਜੀ। ਹੁਣ ਤੁਸੀਂ ਆਹ ਨਿਊ ਚੰਡੀਗੜ੍ਹ ਵਾਲੀ ਦੇਖ ਲਓ, ਕਿੰਨਾ ਏਰੀਆ ਪਿਆ, ਉਹ ਬਨੂੜ ਕੰਨੀ ਨੂੰ ਚਲੇ ਜਾਓ, ਬਠਿੰਡੇ 500-700 ਕਿੱਲਾ ਪਿਆ ਜਿਹਦੇ 'ਚ 5-7 ਘਰ ਹੈ। ਲੁਧਿਆਣੇ 'ਚ ਲਾ ਲਓ ਜਿਹੜੀ ਨਵੀਂ ਅਗਲੋ, ਇਹ ਉਹਨਾਂ ਨੂੰ ਡਿਵੈਲਪ ਕਰ ਲਵੇਂ। ਸਾਡਾ ਮੋਰਿੰਡਾ ਛੋਟਾ ਜਿਹਾ ਸ਼ਹਿਰ ਹੈ, ਉਹਦੇ ਆਲੇ ਦੁਆਲੇ 10 ਕਲੋਨੀ, ਜਿਹਨੂੰ ਲੋੜ ਹੋਊ ਅਗਲਾ ਵੇਚ ਲੂਗਾ। ਇਹ ਨਰੋਲ ਗਲਤ ਪਾਲਿਸੀ ਹੈ, ਸਿਰਫ ਰੌਲਾ ਇੱਕੇ ਹੈ, ਮੂਹਰੇ ਇਲੈਕਸ਼ਨ ਆ ਰਿਹਾ, ਉਹਦੇ 'ਚ ਆਪਣੇ ਪੈਸੇ ਬਣਾਉਣੇ ਆ, ਲੋਨ ਲੈਣਾ ਬੈਂਕ ਤੋਂ, ਕੁਛ ਆਪਣੇ ਖਰਚੇ ਵਰਚੇ, ਕੁਛ ਗਾਹਾਂ ਵਾਲੇ ਇਲੈਕਸ਼ਨ ਦਾ, ਹੋਰ ਕੋਈ ਦੋ ਰਾਏ ਨਹੀਂ। ਭਗਵਾਨ
ਭਰੋਸਾ ਨਹੀਂ ਤੁਹਾਨੂੰ ਸਰਕਾਰ ਤੇ? ਤੁਸੀਂ ਆਪ ਤਾਂ ਚੁਣੇ ਆ।
ਨਹੀਂ ਚੁਣੇ ਆ, ਗਲਤੀ ਹੋ ਜਾਂਦੀ ਹੈ ਇੱਕ ਇਨਸਾਨ ਤੇ, ਪਛਤਾ ਰਿਹਾ ਸਾਰਾ ਪੰਜਾਬ ਹੀ। ਹਾਂ, ਭਗਵੰਤ ਮਾਨ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਹੈ ਵੀ ਇਹਦਾ ਦਿੱਲੀ ਸਾਰਾ ਕੇਜਰੀਵਾਲ ਦੀ ਬੌਸ ਆ, ਕਿੰਨੇ ਬੰਦੇ ਬਿਠਾਲ ਤੇ ਪੰਜਾਬ ਦੇ ਸਿਰ ਲਿਆ ਕੇ ਦਿੱਲੀ ਤੋਂ।
ਉਹ ਤੁਸੀਂ ਦੇਖ ਹੀ ਰਹੇ ਆ ਸਾਰਾ ਕੁਝ ਕਿਆ ਹੋ ਰਿਹਾ। ਹੁਣ ਆਪਣੇ ਕਿਸਾਨ ਯੂਨੀਅਨ ਇਹਨੂੰ ਤਾਂ ਪਾਲਿਸੀ ਵੀ ਨਹੀਂ ਪੜ੍ਹਾਈ ਭਗਵੰਤ ਮਾਨ ਤਾਂ ਦੱਸ ਦਵੇ, ਪਬਲਿਕ ਵਿੱਚ ਕਾਹਤੇ ਨਹੀਂ ਆਉਂਦਾ? ਲੁਧਿਆਣੇ ਇਕੱਠ ਕਰਿਆ, ਜਿਹੜੇ ਕਿਸਾਨਾਂ ਦੇ ਮੇਨ ਆ ਬੰਦੇ ਤੇ ਸਭ ਘਰਾਂ 'ਚ ਡਿਟੇਨ ਕਰ ਲਏ। ਫਿਰ ਸਟੇਜ ਤੇ ਚੜ੍ਹ ਕੇ ਬੋਲ ਰਹੇ ਆ, ਉੱਥੇ ਮੈਨੂੰ ਕੋਈ ਆਇਆ ਹੀ ਨਹੀਂ ਮੇਰੇ ਨਾਲ ਡਿਬੇਟ ਕਰਨ। ਤੁਸੀਂ ਉਰੇ, ਤੁਸੀਂ ਪੱਤਰਕਾਰ ਉਰੇ ਬੁਲਾ ਲਓ, ਆਪਾਂ ਬਹਿ ਜਾਂਦੇ ਸਰ, ਮੇਰੇ ਨਾਲੇ ਗੱਲ ਵੀ ਮੈਂ ਇੱਕ ਛੋਟਾ ਜਿਹਾ ਇਨਸਾਨ ਹਾਂ। ਮੇਰੀਆਂ ਹਾਂ ਜੀ ਹਾਂ, ਬਹਿ ਜਾਊਂਗਾ ਮੈਂ।
ਬਹਿ ਜਾਓਗੇ? ਮੁੱਖ ਮੰਤਰੀ ਨਾਲ ਬਹਿ ਜਾਓਗੇ?
ਪੰਜ ਚਾਰ ਨਹੀਂ, ਪੰਜ ਚਾਰ ਗੱਲਾਂ ਦਾ ਜਵਾਬ ਹੀ ਦੇ ਦੇਵੇ।
ਸਮਝਾ ਦੋਗੇ ਉਹਨਾਂ ਨੂੰ? ਉਹ ਬੈਠੇ ਤਾਂ ਹੈ ਕਿਸਾਨਾਂ ਨਾਲ ਖੰਨੇ ਇੱਕ ਪਿੰਡ ਦੇ ਵਿੱਚ ਮੋਟਰ ਦੇ ਉੱਤੇ ਸਾਰੇ ਕਿਸਾਨ ਖੁਸ਼ ਸੀ।
ਨਹੀਂ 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 ਨਹੀਂ, ਆਏਂ ਤਾਂ ਫਿਰ ਮੈਂ ਬਹਿ ਜਾਂਦਾ ਆਪਣੇ ਬੰਦੇ ਲੈ ਕੇ। ਤੁਸੀਂ ਟਾਈਮ ਰੱਖੋ।
ਉਹ ਕਿਸਾਨ ਨਹੀਂ ਸੀ ਜਿਹੜੇ ਬੈਠੇ ਸੀ?
ਨਹੀਂ ਨਹੀਂ, ਉਹ ਤਾਂ ਉਹਨਾਂ ਦੇ ਜਿਹੜੇ ਪਾਸ਼ੂ ਆ, ਸਰਕਾਰ 'ਚ ਪੈਸੇ ਬਣਾ ਰਹੇ ਆ ਤੇ ਹੁਣ ਤੁਸੀਂ ਕਾਹਨੂੰ ਚੈਨਲ ਦੇ ਥਰੂ ਮੈਂ ਬੋਲਣਾ ਚਾਹੁੰਦਾ। ਹੁਣ ਵੀ ਉਹ ਤਾਂ ਕਹਿੰਦੇ ਆ ਵੀ ਕਿਸਾਨ ਇਹ ਜ਼ਮੀਨ ਦੇਣ ਨੂੰ ਰਾਜੀ ਆ। ਕੌਣ ਰਾਜੀ ਆ?
ਕੋਈ ਰਾਜੀ ਹੈ ਨਹੀਂ।
ਹੈ ਹੀ ਨਹੀਂ। ਗਰਾਊਂਡ ਤੇ ਤਾਂ ਆਉਣ ਨਾ, ਗਰਾਊਂਡ ਤੇ
ਜਿਹੜੇ ਹੱਥ ਖੜੇ ਕਰਕੇ ਕਹਿੰਦੇ ਜੀ ਅਸੀਂ ਮਾਨ ਸਾਹਿਬ ਤੁਹਾਡੇ ਨਾਲ ਆ।
ਨਹੀਂ ਹੈਗੇ, ਹੈ ਜ਼ਮੀਨ ਹੀ ਨਹੀਂ ਹੈ ਜੀ।
ਕਿਵੇਂ ਦੇਖਦੇ ਹੋ ਜੀ ਵੀ ਜ਼ਮੀਨ ਹੈ ਨਹੀਂ ਉਹਨਾਂ ਲੋਕਾਂ ਦੀ ਜਿਹੜੇ
ਤੁਸੀਂ
ਜਿਹੜੇ ਬੰਦੇ ਸਰਕਾਰ ਇਹ ਕਹਿੰਦੀ ਹੈ ਵੀ ਸਾਨੂੰ ਲੋਕਾਂ ਨੇ ਆਪਣੀ ਦੇਤੀ, ਆਪਣੀ ਹਾਜ਼ਰੀ ਦਿੱਤੀ ਹੈ ਵੀ ਅਸੀਂ ਤਿਆਰ ਹਾਂ, ਸਾਨੂੰ ਉਹ ਸਰਕਾਰ ਦਿਖਾਵੇ ਕਾਗਜ਼।
ਖਾਵੇਗਾ ਕਿੱਥੇ ਹੈ?
ਉਹ ਬੰਦਿਆਂ ਦੀ ਜ਼ਮੀਨ ਹੀ ਨਹੀਂ ਹੈ, ਉਹ ਹੋਰ ਬੰਦਿਆਂ ਦੀ ਡਾਈ ਜਾਂਦੇ, ਸਾਨੂੰ ਕੰਸੈਂਟ ਮਿਲ ਗਈ। ਮੇਰੇ ਪਿੰਡ ਦੇ ਵਿੱਚ ਚਲੋ ਕੋਈ ਬੰਦੇ ਕੰਸੈਂਟ ਦਿਖਾ ਦਿਓ। ਇਹ
ਤੁਹਾਡੇ ਪਿੰਡ ਹੈ ਨਹੀਂ ਕੋਈ, ਕਿਸੇ ਨੇ ਹਾਮੀ ਭਰੀ ਆ?
ਕਿਸੇ ਬੰਦੇ ਕੰਸੈਂਟ ਨਹੀਂ, 100% ਸਾਰੇ ਬੰਦੇ ਇੱਥੇ ਬੈਠੇ ਆ, ਇੱਕ ਹੀ ਬੰਦਾ ਨਹੀਂ ਹੈ।
ਮੈਂ ਮੋਰਿੰਡੇ ਕਾਂਸੀ ਜਵਾਂਸੀ ਦੀ ਜ਼ਿੰਮੇਵਾਰੀ ਲੈਣਾ, ਇੱਕ ਬੰਦੇ ਤੇ ਕੁਹਾਵੇ।
ਅੱਛਾ ਜੀ,
ਹਾਂਜੀ ਹਾਂ, ਬਿਠਾ ਲਓ ਤਾਂ ਸਹੀ, ਬੁਲਾਓ ਤਾਂ ਸਹੀ, ਗੱਲ ਤਾਂ ਕਰੇ ਬੰਦਾ। ਆਹ ਥੋੜੀ ਆ ਵੀ ਮੋਰਿੰਡੇ ਆਉਣਾ, ਸਾਰਾ ਇਲਾਕਾ ਸੀਲ ਕਰ ਦੋ, ਜੇ ਮਾਤੜ ਜਾਂਦਾ ਕੋਈ ਬੋਲਦਾ ਉਹਦੇ ਪਰਚਾ ਦਰਜ ਕਰ ਦੋ। ਉਹ ਪਹਿਲਾਂ ਹੁਣ ਐਮਪੀ ਦੇ ਇਲੈਕਸ਼ਨ 'ਚ ਹੋਇਆ ਨਹੀਂ, ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ, ਅਮਰੀਕਾ ਤੋਂ ਬੰਦਾ ਕਹਿੰਦਾ ਲੋਕ ਪੱਗ ਪੱਟ ਭਾਈ ਹੁੰਨੇ, ਅਸੀਂ ਪੈਗ ਪੱਟ ਭਾਈ ਆ। ਉਹਨਾਂ ਕੋਲ ਅਮਰੀਕਾ ਜਾ ਕੇ ਪੈਗ ਲਾਉਂਦੇ ਰਹੇ ਆ ਭਗਵੰਤ ਮਾਨ ਸਾਹਿਬ। ਸ਼ਾਮ ਨੂੰ ਇਹ 5 ਵਜੇ ਵੋਟਾਂ ਦਾ ਐਂਡ ਹੁੰਦਾ, 6 ਵਜੇ ਉਹਨੂੰ ਘਰ ਤੇ ਚੱਕ ਕੇ ਉਹਦਾ ਕਟਾਈ ਹੋ ਰਹੀ ਆ ਕੋਈ
ਜੇ ਆਹ ਹਿਸਾਬ ਆ ਤੁਸੀਂ ਤਾਂ ਬਹੁਤ ਬੋਲ ਰਹੇ ਹੋ ਫਿਰ ਸਰਕਾਰ ਨੂੰ।
ਨਹੀਂ ਨਹੀਂ ਨਹੀਂ, ਹੁਣ ਮੈਂ ਥੋੜੀ ਬੋਲ ਰਿਹਾ, ਉਹ ਸਾਹਮਣੇ ਟੀਵੀ 'ਚ ਬੋਲ ਰਿਹਾ ਜੀ ਸ਼ਰੇਆਮ ਚੈਨਲ ਤੋਂ ਉਹ ਬੰਦਾ।
ਜਿਹੜੀ ਗੱਲਾਂ ਤੁਸੀਂ ਕਰ ਰਹੇ ਹੋ ਸੋਚ ਸਮਝ ਕੇ ਲੌਜੀਕ ਨਾਲ ਕਰ ਰਹੇ ਹੋ ਇਹ?
ਹਾਂਜੀ, ਲੌਜਿਕ ਨਾਲੇ ਕਰ ਰਹੇ, ਉਹ ਬੰਦਾ ਬੋਲ ਰਿਹਾ ਨਾ, ਫਿਰ ਸ਼ਾਮ ਨੂੰ ਉਹਨੂੰ ਕੁੱਟਮਾਰ ਹੋ ਰਹੀ ਹੈ ਉਹਦੀ।
ਕਿਵੇਂ ਦੇਖਦੇ ਹੋ ਜੀ ਤੁਸੀਂ ਵੀ ਅੱਜ ਇਸ ਮਾਰਚ ਵਿੱਚ ਸ਼ਾਮਲ ਹੋ, ਕਿਹੜੀ ਗੱਲ ਤੁਹਾਨੂੰ ਮਜਬੂਰ ਕਰਦੀ ਹੈ ਵੀ ਕੰਮਕਾਰ ਛੱਡ ਕੇ ਸੜਕਾਂ ਤੇ ਟਰੈਕਟਰ ਲਿਆਓ?
ਦੇਖੋ ਜੀ, ਥੋੜੀਆਂ ਥੋੜੀਆਂ ਸਾਡੇ ਲੋਕਾਂ ਦੇ ਕੋਲ ਜ਼ਮੀਨਾਂ ਪਹਿਲਾਂ ਪਾਕਿਸਤਾਨ ਤੋਂ ਇੱਧਰੋਂ ਉੱਜੜ ਕੇ ਗਏ ਉਧਰ, ਉਧਰ ਤੋਂ ਫੇਰ ਉੱਜੜ ਕੇ ਆਏ 70 72 ਸਾਲ ਪਹਿਲਾਂ।
ਹੁਣ ਤਾਂ ਵਸਾਉਣ ਲੱਗੀ ਪਰ ਸਰਕਾਰ ਤੁਹਾਨੂੰ, ਉਹ ਕਹਿੰਦੇ
ਵਸਾਣ ਇਹੋ ਜਿਹਾ ਵਸਾਉਣੇ ਨੇ ਗੌਰਮੈਂਟ ਨੇ ਜਿਹੜੀ ਆਪਣੇ ਆਪ ਨੂੰ ਸਾਂਭ ਲਵੇ, ਸਾਨੂੰ ਆਪ ਸਾਡੇ ਰਹਿਮ ਤੇ ਛੱਡ ਦੇਵੇ। ਸਾਡੇ ਨਾਲ 80% ਦਾ ਸਾਡੀ ਹਰੀਜਨ ਦਾ ਤਬਕਾ ਹੈ। ਥੋੜੀਆਂ ਡੇਢ ਡੇਢ ਦੋ ਦੋ ਤਿੰਨ ਢਾਈ ਢਾਈ ਕਿੱਲੇ, ਤਿੰਨ ਤਿੰਨ ਕਿੱਲੇ, ਕਿਸੇ ਕੋਲ 5 ਆ, ਕਿਸੇ ਕੋਲ 7 ਆ। ਆਪਣਾ ਥੋੜ੍ਹਾ ਥੋੜ੍ਹਾ ਕੰਮ ਵੰਡ ਕੇ ਮਤਲਬ ਸਾਰੇ ਆਪਣੇ ਗੁਜ਼ਾਰਾ ਕਰ ਰਹੇ ਆ। ਹੈ ਇਹਦਾ ਲੱਗੇ ਇੱਕ ਪਾਸੇ ਇਹਦਾ ਸਰਕਾਰ ਆ ਜਿਹੜੀ ਭਿਖਾਰੀਆਂ ਨੂੰ ਫੜਨ ਡਈ ਆ, ਦੂਜੇ ਪਾਸੇ ਠੂਠਾ ਫੜਾ ਰਹੀ ਆ।
ਹੈਲੋ
ਜਿੰਨਾ ਤਬਕਾ ਜ਼ਿਮੀਂਦਾਰ ਦੇ ਨਾਲ ਜੁੜਿਆ ਵਾ, ਮਜ਼ਦੂਰ, ਦੁਕਾਨਦਾਰ, ਸਬਜ਼ੀ ਵਾਲੇ, ਸਾਰਿਆਂ ਨੂੰ ਠੂਠਾ ਫੜਾਉਣ ਲੱਗੀ ਵੀ ਐ ਤਾਂ ਹੈ।
ਹੈਲੋ, ਨਹੀਂ ਆਉਣਾ ਮਤਲਬ।
ਜ਼ਮੀਨ ਵੀ ਸਾਡੀਆਂ ਹੀ ਜੁੱਤੀਆਂ ਸਾਡੇ ਹੀ ਸਿਰ ਮਾਰਦੀ ਆ। ਸਾਡੀ ਉਹ ਜ਼ਮੀਨ 4800 40 ਮਤਲਬ ਗਜ ਜਗ੍ਹਾ ਕਿੱਲੇ ਦੀ ਆ, ਸਾਡੀ ਜ਼ਮੀਨ ਨੂੰ ਦੱਸੀ ਜਾਂਦੇ ਤੁਹਾਨੂੰ 1000 ਗਜ ਦੇ ਰਹੇ ਆ, ਤੁਹਾਨੂੰ 200।
1200 ਗਜ ਦੇ ਕੇ ਕਹਿੰਦੇ ਤੁਹਾਨੂੰ ਉਹਨਾਂ ਨੇ ਕਰੋੜਾਂ ਦੇ ਕਰ ਦੇਣਾ ਜੀ।
ਕਰੋੜਾਂ ਕਰਾਣੇ ਦੇ ਕੋਈ ਇਹਦਾ ਜ਼ੀਰੋ ਠੂਠਾ ਬਣਾਉਣ ਲੱਗੇ ਵੇ ਤਾਂ ਇਹਦਾ ਭੀਖ ਮੰਗੋ ਕਹਿੰਦੇ।
ਥੋੜੀ ਥੋੜੀ ਜ਼ਮੀਨ ਆ ਇਹ ਜਿਹੜੀ।
ਸਰਕਾਰ ਤਾਂ ਮਾਂ ਹੁੰਦੀ ਹੈ ਨਾ, ਪਰਜਾ ਦੀ ਮਾਂ ਹੁੰਦੀ ਸਰਕਾਰ।
ਅਸੀਂ ਇਹ ਜਿੰਨੀਆਂ ਵੀ ਸਰਕਾਰਾਂ ਆਈਆਂ, ਕੋਈ ਮਾਂ ਨਹੀਂ ਨਿਕਲੀ, ਸਾਰੀ ਮਤਰੀਆਂ ਮਾਂ ਨਿਕਲੀਆਂ ਇਹ ਪੰਜਾਬੀਆਂ ਦੀਆਂ ਤਾਂ।
ਜੇ ਮਾਂ ਹੁੰਦੀ ਫਿਰ ਆ ਲਾਈਨ ਕਾਹਨੂੰ ਲੱਗਦੀ?
ਠੀਕ ਆ ਨਹੀਂ? ਮਾਂ ਹੁੰਦੀ ਆਕਾ ਨੂੰ ਕਰਦੀ ਲਾਈਨ ਲੱਗਦੀ। ਸਾਨੂੰ ਆ ਹਜ਼ਾਰ ਹਜ਼ਾਰ ਰੁਪਏ ਦਾ ਤੇਲ ਫੂਕਣ ਲੱਗੇ ਵੇ, ਅਸੀਂ ਕਾਹ ਵਾਸਤੇ ਫੂਕਣ ਲੱਗੇ ਵੇ ਆ?
ਕਿਹਦਾ ਜੀ ਕਰਦਾ ਗਰਮੀ
ਕਿਹਦਾ ਜੀ ਕਰਦਾ ਅਸੀਂ ਘਰਾਂ ਬਹਿ ਕੇ ਕੰਮ ਨਾ
ਮਤਲਬ ਜੇ 100 150 ਟਰੈਕਟਰ ਹੋਇਆ ਅੱਜ ਤਾਂ 1.5 ਲੱਖ ਦਾ ਤੇਲ ਗਿਆ।
ਚਲੇ ਗਿਆ, ਚਲੇ ਗਿਆ।
ਹੀ ਗਿਆ ਜੀ।
ਅਸੀਂ ਮਜਬੂਰੀ ਨੂੰ ਆ ਰਹੇ ਹਾਂ ਸੜਕਾਂ ਦੇ ਉੱਤੇ ਵੀ ਇਹ ਗੌਰਮੈਂਟ ਪਾਗਲ ਹੋ ਗਈ ਆ, ਭਗਵੰਤ ਮਾਨ ਪਾਗਲ ਹੋ ਗਿਆ, ਇਹ ਚੱਟੂ ਬਣ ਗਿਆ ਉਹਨਾਂ ਦਾ।
ਜਿਹੜਾ ਕੋਈ ਬੋਲਦਾ ਵੀਰ ਜੀ ਉਸੀ ਪਰ ਪਰਚਾ ਕੁੱਟ ਮਾਰੇ, ਕੋਈ ਗੱਲ ਹੈ?
ਸੋ ਬਿਲਕੁਲ ਇਹ ਕਿਸਾਨ ਜਿਹੜੇ ਹੈਗੇ ਆ ਇਹ ਅੱਕੇ ਹੋਏ,
ਹੁਣ ਆਮ ਆਦਮੀ ਪਾਰਟੀ ਵਾਲਿਆਂ ਦੇ ਬੰਦੇ ਸੀ ਸਰਪੰਚ ਵਗੈਰਾ, ਉਹਨਾਂ ਦੇ ਬਿਆਨ ਮੈਂ ਸੁਣਿਆ, ਅਸੀਂ ਆਪ ਦੇ ਬੰਦੇ ਆ, ਕਹਿੰਦਾ ਸਾਨੂੰ ਗੇਟ ਦੇ ਅੰਦਰ, ਹਾਂ ਤੁਸੀਂ ਵੀ ਹਾਂ ਬੱਤੀਆਂ, ਹਾਂ ਪੱਕੀਆਂ ਜਾਂ ਨਾ ਪੱਕੀਆਂ, ਕਹਿੰਦਾ ਅਸੀਂ ਨਾ ਪੱਕੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ। ਕਹਿੰਦਾ ਮੈਂ ਉਹਨਾਂ ਨੂੰ ਵੀ ਚੰਡੀਗੜ੍ਹ ਬੁਲਾਏ ਸੀਗੇ, ਜਿਹੜੇ ਨਾ ਪੱਖੀ ਸੀਗੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ।
ਜਿਹੜੇ ਪਾਰਟੀ ਨਾਲ ਜੁੜੇ ਹੋਏ ਉਹ ਵੀ।
ਲੁਧਿਆਣੇ ਦਾ ਇੱਕ ਬੰਦੇ ਕੋਲ 40 ਕਿੱਲੇ ਆ, ਉਹ ਕਹਿੰਦਾ ਜੀ ਮੈਂ ਆਮ ਪਾਰਟੀ ਦਾ ਚਮਚਾ ਕਹਿ ਲਓ, ਮੈਨੂੰ ਕੁਛ ਕਹਿ ਲਓ, ਅਸੀਂ ਮੂਹਰੇ ਹੋ ਕੇ ਵੋਟਾਂ ਪਾਈਆਂ ਵੀ, ਲੋਕਾਂ ਤੋਂ ਪਵਾਈਆਂ ਵੀ, ਮੇਰੀਆਂ 40 ਉਹ ਵਿੱਚ ਆ ਰਿਹਾ, ਮੇਰਾ ਘਰ ਵੀ ਆ ਰਿਹਾ।
ਸੋ ਬਿਲਕੁਲ ਅੱਕੇ ਹੋਏ ਲੋਕ ਇਹ ਜਿਹੜੇ ਉਹ ਇਹੋ ਜਿਹੀਆਂ ਗੱਲਾਂ ਕਹਿਣੀਆਂ ਪੈ ਰਹੀਆਂ ਤੇ ਸਰਕਾਰ ਦੀ ਪਾਲਿਸੀ ਤੋਂ ਨਾ ਖੁਸ਼ ਆ।
ਦੁਖੀ ਹੋਇਆ ਬਈ ਕਹਿੰਦਾ, ਦੁਖੀ ਹੋਏ ਵੇ ਕਹਿੰਦਾ।
ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਟਰੈਕਟਰਾਂ ਦੀ ਫੇਰ ਲੰਮੀ ਕਤਾਰ ਜਿਹੜੀ ਹੈਗੀ ਆ ਉਹ ਆ ਰਹੀ ਆ ਤੇ ਇਹ ਪ੍ਰਦਰਸ਼ਨ ਹੈ, ਇਹ ਰੋਸ ਮਾਰਚ ਹੈ ਤੇ ਰੋਹ ਇਸ ਗੱਲ ਦਾ ਹੈ ਕਿ ਭਾਈ ਜਿਹੜੀਆਂ ਜ਼ਮੀਨਾਂ ਦੇ ਉੱਤੇ ਤੁਸੀਂ ਸਾਡੀਆਂ ਦੇ ਉੱਤੇ ਇਹ ਪਾਲਿਸੀ ਲਾਗੂ ਕਰ ਰਹੇ ਹੋ, ਇਹ ਪਾਲਿਸੀ ਸਾਡੇ ਲਈ ਕੋਈ ਲਾਹੇ ਦਾ ਸੌਦਾ ਨਹੀਂ ਹੈ, ਸਾਡੇ ਲਈ ਇਹ ਘਾਟੇ ਦਾ ਸੌਦਾ, ਅਸੀਂ ਇਹ ਪਾਲਿਸੀ ਨਹੀਂ ਚਾਹੁੰਦੇ। ਸੋ ਕਿਸਾਨਾਂ ਨੇ ਕਿਹੜੀਆਂ ਗੱਲਾਂ ਕੀਤੀਆਂ, ਕੀ ਉਹਨਾਂ ਦੇ ਵਲਵਲੇ ਆ, ਕੀ ਉਹਨਾਂ ਦੇ ਜਜ਼ਬਾਤ ਹੈ। ਖੇਤੀ ਪ੍ਰਧਾਨ ਸੂਬਾ ਹੈ ਪੰਜਾਬ ਤੇ ਜੇਕਰ ਖੇਤੀ ਪ੍ਰਧਾਨ ਸੂਬੇ ਦੇ ਕਿਸਾਨ ਇਸ ਤਰ੍ਹਾਂ ਸੜਕਾਂ ਦੇ ਉੱਤੇ ਕਾਲੇ ਝੰਡੇ ਲਾ ਕੇ ਜਾਂ ਕਿਸਾਨੀ ਦੇ ਯੂਨੀਅਨਾਂ ਦੇ ਝੰਡੇ ਲਾ ਕੇ ਮਾਰਚ ਕਰ ਰਹੇ ਹੋਣ ਤਾਂ ਸਵਾਲ ਤਾਂ ਵੱਡਾ ਖੜਾ ਹੁੰਦਾ। ਇਹ ਸਵਾਲ ਦਾ ਜਵਾਬ ਕਦੋਂ ਮਿਲੂਗਾ? ਕਦੋਂ ਤੱਕ ਇਹ ਲੋਕਾਂ ਨੂੰ ਟਰੈਕਟਰਾਂ ਵਾਲੇ ਸੰਘਰਸ਼ ਨੂੰ ਇਹ ਤਰ੍ਹਾਂ ਚਲਾਉਣਾ ਪਊਗਾ ਜਾਂ ਇਸ ਸੰਘਰਸ਼ ਇਸ ਤੋਂ ਵੀ ਤਿੱਖਾ ਹੋ ਜਾਊਗਾ? ਇਹ ਜਵਾਬ ਕਦੋਂ ਮਿਲਣਗੇ, ਇਹ ਅਜੇ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel, ਰੋਪੜ।